ਆ।
ਆਡਾ ਕਾਲੂ ਬਾਬਾ ਬਈ।
ਕਾਲੂ ਬਾਬਾ, ਜਾ ਕੀਰਤਨ ਕਰ ਹੈ।
ਹੈਲੋ ਦੋਸਤੋ, ਅੱਜ ਆਪਾਂ ਫੇਰ ਇੱਕ ਨਵਾਂ ਵਲੌਗ ਲੈ ਕੇ ਆ ਗਏ ਆ। ਅੱਜ ਦੇ ਵਲੌਗ ਦੇ ਵਿੱਚ ਸਾਡੇ ਚਾਚਾ ਜੀ ਦੇ ਘਰੇ ਜਿਹੜਾ ਅਖੰਡ ਪਾਠ ਧਰਾਇਆ ਹੋਇਆ ਸੀ, ਅੱਜ ਉਹਦਾ ਭੋਗ ਹੈ ਤੇ ਆਪਾਂ ਤੋਂ ਉਧਰ ਕੀਰਤਨ ਚੱਲ ਰਿਹਾ ਹੈਗਾ, ਤਾਂ ਕਰਕੇ ਇੱਧਰ ਆ ਕੇ ਥੋੜਾ ਜਿਹਾ ਵੀਡੀਓ ਸ਼ੂਟ ਕਰ ਰਹੇ ਹਾਂਗੇ। ਦੋਸਤੋ, ਉੱਥੇ ਜਾ ਕੇ ਮਿਲਦੇ ਆ
ਕਿਹੜਾ ਕੱਢ ਗਏ ਨੇ।
ਜੀ। ਕਰਨ ਲੈ ਗਿਆ ਜੀ ਮੋਟਰ ਤੇ, ਅਸੀਂ ਕਰਨ ਨਾਲ ਬਹਿ ਗਏ ਤੇ ਕਾਸ਼ ਚਲਾ ਰਿਹਾ ਹੈਗਾ। ਤੁਹਾਡਾ ਯਾਰ ਪਿੱਛੇ ਬੈਠਾ ਵੀਡੀਓ ਬਣਾ ਰਿਹਾ ਹੈਗਾ। ਦੋਸਤੋ, ਪੱਗ ਦੇਖੋ ਅੱਜ ਮੇਰੀ ਕਹਿਣ ਲੱਗ ਰਹੀ ਹੈ, ਕਮੈਂਟਾਂ ਦੱਸਿਓ ਫਿਰ। ਬਾਬਾ, ਸਤਿ ਸ੍ਰੀ ਅਕਾਲ।
ਦੇਖ ਆਹ ਟੌਰ ਆ ਸਾਡੀ ਅੱਜ।
ਉਹ ਪਕੌੜੇ ਪਕੌੜੇ ਖਾਣਾ ਜੀ? ਚੱਲ ਤੈਨੂੰ ਇੱਥੇ ਫੜਾ ਜਾਂਗੇ। ਠੀਕ ਹੈ, ਇੱਥੇ ਫੜਾ ਕੇ ਜਾਵਾਂਗਾ। ਜਾਨਾ 10 ਮਿੰਟ ਖੜ ਜਾ, ਫੇਰ ਆਵਾਂਗਾ। ਹਾਂ,
ਬੱਸ ਲੰਘ ਗਈ।
ਚਲੋ ਓਏ, ਚੱਲੀਏ। ਓਏ, ਉਧਰ ਨਹੀਂ ਲੈ ਕੇ ਜਾਣਾ ਪਾਣੀ ਪੂਣੀ ਕਣੀ।
ਪਿੱਛੋਂ ਇਹ ਕਲੱਚਾ।
ਉਹ ਵੀਰੇ, ਮੇਰਾ ਕੁੜਤਾ ਪਜਾਮਾ ਸਾਰਾ ਜਾਊ।
ਦੇਖੋ ਜੀ, ਹੁਣ ਪਕੌੜੇ ਬਣ ਸੇਵਾ, ਪਕੌੜੇ ਬਣ ਰਹੇ ਨੇ ਕਿ ਕੀ ਆ?
ਸੇਵਾ ਚੱਲ ਰਹੀ ਆ ਉਰੇ।
ਪਨੀਰ ਕੱਟ ਰਹੇ ਨੇ ਆ।
ਪਕੌੜੇ ਆ, ਪਨੀਰ ਆ, ਗੋਭੀ ਦੇ ਨੇ, ਪਾਲਕ ਦੇ, ਪਤਾ ਨਹੀਂ ਕਾਹਦੇ ਨੇਗੇ ਬਈ।
ਪਨੀਰ ਆ, ਸਾਰੇ ਉਹ ਪਏ ਨੇ, ਵਧੀਆ ਹਨਾ।
ਆ ਜਾਓ, ਤੁਹਾਨੂੰ ਹੋਰ ਵੀ ਦਿਖਾਉਂਦੇ, ਸਾਡਾ ਬਾਬਾ ਮਿਲਾਉਣਾ ਬਾਬਾ। ਆ ਜਾਓ ਬਾਬਾ ਜੀ ਨਾਲ ਮਿਲਾਈਏ।
ਫੋਨ ਫੜੀ ਓਏ।
ਮੈਂ ਵੀ। ਔਰ ਬਾਬਾ ਜੀ।
ਬਲੌਗਰ ਭੰਨਣੇ ਪੈਣੇ ਨੇ ਮੈਨੂੰ ਫੜ ਕੇ। ਚੱਲ ਸਹੀ ਟਾਈਮ ਤੇ ਆਇਓ, ਇੱਕ ਰਹਿ ਗਿਆ। ਪਹਿਲਾਂ ਵਾਲੀ ਤਾਂ ਨਹੀਂ ਦੇਖੀ?
ਚਲੋ
ਹੈਂ?
ਪਹਿਲਾਂ ਵਾਲੀ ਤਾਂ ਨਹੀਂ ਦੇਖੀ?
ਨਾ।
ਕਿਹੜੀ ਹਜੇ ਤੇਰੀ ਢੋਲਕੀ ਵਾਲੀ ਉਹ ਰਹਿੰਦੀ ਆ, ਫੋਟੋ ਪਾਉਣੀ ਅੱਜ।
ਢੋਲ ਵਾਲੀ।
ਢੋਲਕੀਆਂ ਚੱਕੀ ਖੜਾ ਹੈ।
ਅੱਛਾ।
ਹੋਰ ਬਾਬਾ ਜੀ?
ਵਧੀਆ ਜੀ ਵਧੀਆ, ਨਜ਼ਾਰੇ ਆ ਰਹੇ ਨੇ, ਜਾ ਰਹੇ ਨੇ।
ਹਾਂ।
ਆਓ ਫਿਰ ਵਿੱਚ ਜਾ ਕੇ ਬਣੀ ਰੀਲਾਂ।
ਦਿਲ ਦੀ ਧੜਕਣ ਚੱਲਦੀ
ਆ ਪਜਾਮਾ ਬੜਾ ਟਾਈਟ ਖੁੱਲਾ ਹੈ।
ਬਹੁਤ ਹੈ।
ਜੇ ਅੱਗ ਨਾ
ਆ ਪਜਾਮਾ ਮੈਂ ਬੜਾ ਖੁੱਲਾ ਬਾਬੇ ਦਾ।
ਆ ਬਾਈ ਬੋਟਮ ਪਾਈ ਹੋਈ ਐ।
ਆਪਣੇ ਪਜਾਮੇ ਬਹੁਤ ਭੀੜੇ ਨੇ, ਦੇਖੀ ਯਾਰ, ਬਹੁਤ ਭੀੜੇ ਨੇ।
ਆਪਣਾ ਬੜੇ ਪੀੜੇ ਨੇ ਯਾਰ।
ਇੰਨੇ ਭੀੜੇ ਨਾ ਪਾਇਆ ਕਰੋ, ਨਾੜਾਂ ਰੁਕ ਜਾਣਗੀਆਂ।
ਹੋਰ ਨਾੜਾ ਰੁਕਣੀਆਂ ਆ ਇਹ ਵੀ ਮੈਨੂੰ ਖੁੱਲੇ ਪਾਇਆ ਕਰੋ।
ਆਏ ਹਾਏ, ਬਾਬਾ ਦੇਖੋ, 22 23 ਇੰਚ ਖੁੱਲਾ ਹੈ।
ਦੂਜਾ ਇਹ
ਪੈਂਟ ਵਾਲਾ ਹੈ।
ਐ
ਰਿਵਾਲਵਰ ਪੈਂਦਾ ਉਰੇ,
ਸਾਡੇ ਲਾਸਟਿਕ ਵਾਲੇ ਨੇ।
ਰਿਵਾਲਵਰ ਪੈਂਦਾ ਉਰੇ।
ਅੱਛਾ,
ਸੱਚੇ ਪਾਤਸ਼ਾਹ ਦੀ, ਕਿਉਂਕਿ ਸੱਚੇ ਪਾਤਸ਼ਾਹ ਦੇ ਕੋਲੇ ਬੈਠਿਆਂ
ਐ ਇਕੱਲਾ ਚਮਚਾ ਹੀ ਚੱਕਿਆ ਹੈ। ਚਮਚੇ ਨਾਲ ਹੀ ਖਾਏਗਾ ਹੈ।
ਮੈਂ ਕੀ ਲਾਏ?
ਕੀ ਲਾਏ ਯਾਰ? ਜੋ ਵੀ ਆ, ਬੂਟ ਦੇਖ, ਤੂੰ ਬੂਟ ਚੈੱਕ ਕਰ।
ਓ ਇੱਥੇ ਰੱਖ।
ਐਲਵੀ ਦੇ, ਐਲਵੀ ਦੇ।
ਸ਼ੌਂਕੀ ਮੁੰਡਾ ਹੈ ਅੰਕਲ।
ਹੋਰ ਜੀ?
ਹੋਰ ਕੀ ਮੰਨਦਾ?
ਤੁਸੀਂ ਮੀਡੀਆ ਵਾਲੇ ਆ ਗਏ?
ਹੋਰ ਮੀਡੀਆ ਵਾਲਿਆ, ਅਸੀਂ ਵਲੌਗਰ ਆ, ਵਲੌਗਰ। ਆਹੀ ਕੁਛ ਕਰਨਾ, ਵਿਹਲੇ ਬੰਦੇ ਆ ਗਏ ਅਸੀਂ, ਆਹੀ ਕੁਛ ਕਰਨਾ।
ਅਸੀਂ ਚਿੱਟੇ ਬਲੌਗਰ ਆਂਗੇ।
ਇਹਨਾਂ ਕੰਮ ਤੇ ਕਰਨਾ ਚਾਹੀਦਾ, ਜ਼ਰੂਰੀ ਹੈ। ਆਪਣੇ ਡੈਡੀ ਦੀ ਵੀ ਲੈ।
ਵਾਹ, ਸੇਵਾ ਕਰਦੇ ਪਏ ਨੇ। ਹਾਂਜੀ, ਕੀ ਹਾਲ ਚਾਲ?
ਮੈਂ ਸਿਰ ਹੀ ਮਾਰਿਆ, ਬੋਲਿਆ ਕਿਉਂ ਨਹੀਂ?
ਠੀਕ ਹੈ।
ਲੰਗਰ ਦੀ ਸੇਵਾ ਕਰ ਲਓ, ਲੰਗਰ ਦੀ।
ਆ ਦੇਖੋ ਮੇਰੇ ਇੰਸਟਾਗ੍ਰਾਮ ਦਾ ਸਟਾਰ ਆ ਗਿਆ, ਇੰਸਟਾਗ੍ਰਾਮ ਦਾ ਸਟਾਰ ਆ ਗਿਆ।
ਨਹੀਂ, ਬਲੌਕਰ ਕੌਣ ਹੈ? ਬਲੌਕਰ
ਆਈਡੀ ਕੀ ਹੈਗੀ?
ਆਈਡੀ ਨਹੀਂ ਮੈਂਸ਼ਨ ਕਰਨੀ ਨਾ, ਫੇਮਸ ਹੋ ਜਾਵਾਂਗੇ।
ਬਾਅਦ ਚ ਕੱਢ ਕੇ, ਬਾਅਦ ਚ ਕੱਢ ਕੇ ਕਰਾਂਗੇ ਮੈਂ।
ਹਾਂ,
ਉਹ ਨਹੀਂ ਓਏ, ਉਹ ਤੂੰ, ਮੈਂ ਤੈਨੂੰ ਕਦ ਵੇਖਣਾ, ਪਤਾ ਨਹੀਂ ਕੌਣ ਹੈ, ਹੁਣ ਪਛਾਣਾ ਇਹਨੂੰ ਤੇ।
ਕਰਾਂਗੇ।
ਇਹਦਾ ਨਾ ਵਿੱਚ ਕਰੀ, ਫੇਮਸ ਬਲੌਕ ਹੋ ਜਾਣੀ ਹੈ।
ਜੇ ਕਿਸੇ ਬੰਦੇ ਨੇ ਵੀਰੇ ਭੋਗਾ ਭੂਗਾ ਵਾਸਤੇ ਕੰਟੈਕਟ ਕਰਨਾ ਹੈ, ਬੰਦੇ ਨਾ ਕਰੋ।
ਇਹ ਹੁਣ ਪਹਿਲਾਂ ਕਹਿੰਦਾ ਮੈਂ ਠੇਕਾ।
ਬੱਬੂ, ਬੱਬੂ ਹੰਜਰਾ ਨੰਬਰ ਜੀ ਤੁਹਾਡਾ?
9190 ਨਾ ਲੱਗਣਾ 90।
98190, ਨਾ ਲੱਗੇ ਨਾ ਲੱਭੇ, ਬਾਈ ਜੀ ਦਾ ਨੰਬਰ ਹੈ। ਆਈ ਸਾਡਾ ਚਾਚਾ ਜੀ, ਜਿਨ੍ਹਾਂ ਦੇ ਘਰੇ ਅਖੰਡ ਪਾਠ ਹੈ। ਹੋਰ ਚਾਚਾ ਜੀ, ਪੇਟ ਪੂਜਾ ਹੋ ਰਹੀ ਹੈ? ਪੇਟ ਪੂਜਾ ਹੋ ਰਹੀ ਹੈ। ਚਲੋ
ਕੀ ਹੁੰਦਾ?
ਲਓ ਜੀ, ਹੁਣ ਆਪਾਂ ਬਣਾਵਾਂਗੇ ਬਾਬਾ ਜੀ ਦੇ ਪੱਗ। ਬਾਬਾ ਜੀ, ਬੰਨੋਗੇ ਪੱਗ?
ਬਣਾਵਾਂਗੇ।
ਚਲੋ ਕੋਈ ਨਹੀਂ, ਖੋਲੋ ਗੇਟ।
ਉਹ ਘਰ ਨਹੀਂ ਦਿਖਾਈਦਾ ਹੁੰਦਾ।
ਲੈ ਫਿਰ ਕੀ ਹੁੰਦਾ ਹੈ, ਚਰਚਾ
ਉਹ ਨਹੀਂ,
ਅੰਦਰੋਂ ਦਿਖਾ
ਜ਼ਿਆਦੇ ਹੈ।
ਘਰ ਆਪਣੇ ਛੋਟੇ ਗਾਡਰ ਬੰਦਿਆਂ ਨੇ ਦਿਖਾਈ ਤਾਂ ਨਹੀਂ,
ਦੇ। ਸਾਡੇ ਕਿਹੜਾ ਵੱਡੇ ਕੋਠੀਆਂ ਨੇ।
ਆ ਆ ਘਰ ਆ ਬਈ ਮੇਰਾ, ਦੇਖੋ ਛੋਟਾ ਜਿਹਾ।
ਨਜ਼ਰ ਲੱਗ ਜਾਏਗੀ। ਕਿਹੜਾ?
ਆਹਾ
ਉਹ ਭਾਂ ਦੀ ਕੰਧ ਦੇ ਕਿੱਥੋਂ ਤੱਕ ਜਾਂਦੀ ਹੈ।
ਉਹ ਦੂਜੀ ਗਵਾਂਢੀਆਂ ਦੀ ਆ।
ਲੈ, ਉਹ ਤਾਂ ਦੂਜਿਆਂ ਦੀ ਹੈ।
ਘਰ ਨਹੀਂ ਦਿਖਾਉਣਾ ਓਏ, ਵਿੱਚ ਦੀ ਬਲੌਗਰ ਕੋਈ ਇਹੋ ਜਿਹਾ ਹੁੰਦਾ।
ਚੱਲ ਦੇਖੋ ਜੀ, ਬਾਬਾ ਜੀ ਫੋਨ ਲੈ ਕੇ ਆਏ ਸੀਗੇ ਆਪਣੀ ਸਿਸਟਰ ਲਈ। ਤੁਸੀਂ ਫੋਨ ਦੇਖੋ ਕਿੰਨਾ ਐਂਟ ਹੈਗਾ, ਓਪੋ ਦਾ ਫੋਨ ਆ ਬਈ। ਦੇਖੋ ਕੁਆਲਿਟੀ ਚੈੱਕ ਕਰੋ ਤੁਸੀਂ, ਵਾਹ ਜੀ ਵਾਹ, ਕੈਮਰਾ ਕੁਆਲਿਟੀ ਬਹੁਤ ਘੈਂਟ ਆ ਬਾਈ ਇਹਦੀ।
ਸਕਰੀਨ ਹੀ ਬਹੁਤ ਵੱਡੀ ਆ ਪਹਿਲੀ ਗੱਲ।
ਆ ਸਕਰੀਨ ਹੈ ਬਹੁਤ ਵੱਡੀ ਆ।
ਆ ਤੇਰੇ ਬਾਬਾ
ਐ ਬਾਬਾ ਜੀ ਕਹਿੰਦੇ ਲੈਣ ਆਏ ਨੇ ਹੁਣ ਪੱਗ। ਬਾਬਾ ਜੀ
39 48 ਨੰਬਰ ਕਾਊਂਟਰ ਤੇ।
ਸਿੱਧੂ ਦੇ ਫੈਨ,
ਆ 48 ਨੰਬਰ ਕਾਊਂਟਰ ਤੇ।
ਸਿੱਧੂ ਦੇ ਫੈਨ ਗਾਟਾ ਲੈ ਜੂ।
ਆਦੇ ਸੰਤ ਭਿੰਡਰਾਂ ਵਾਲੇ ਦੇ ਫੈਨ ਆ।
ਫਿਰ ਆ ਕੇ ਪਵਾਇਆ।
ਆਏ ਹਾਏ,
ਇਹਦਾ
ਆਹ ਤੇ ਵਾਅਦਾ ਮੈਨੂੰ ਕਰਦਾ ਸੀ ਪਕੌੜਿਆਂ ਦਾ।
ਕੀ
ਇਹ ਆਂਦਾ ਮੈਂ ਤੈਨੂੰ ਪਕੌੜੇ ਦੇ ਕੇ ਜਾਣਾ।
ਉਹ ਦੇ ਕੇ ਜਾਵਾਂਗਾ, ਕਾਹਤੋਂ ਟੈਨਸ਼ਨ ਲਈ ਆ?
ਇਹਦਾ ਸਿੰਗਲ ਹੈ।
ਕੌਣ ਕਹਿੰਦਾ ਸੀ?
ਇਹਦਾ ਪਰਨਾ ਬਹੁਤ ਡਬਲ ਏ,
ਲੈ ਸਿਉਣ ਵਾਲੀ
ਆ
ਮੈਂ ਲੰਬਾਈ ਤੇ ਜ਼ਿਆਦੇ ਆ,
ਹੈ ਨਹੀਂ।
ਲੰਬਾਈ ਚ ਬਹੁਤ ਏ।
ਲੰਬਾਈ ਤੇ ਜ਼ਿਆਦੇ ਆ।
ਉਹ ਲੰਬਾਈ ਚ ਕੀ ਕਰਨਾ ਤੂੰ, ਸਿਉਣ ਵਾਲਾ ਦੇ।
ਕੱਪੜੇ ਪਾ ਲਾਂਗੇ ਇੱਧਰਲੇ ਬੰਨੇ।
ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ, ਲਿਆ
ਉਹ ਪੂਣੀ ਨਹੀਂ ਹੋਣੀ ਇਹਦੀ।
ਕਰ ਲਾਂਗੇ।
ਉਹ ਪੂਣੀ ਜਿਵੇਂ ਮਰਜ਼ੀ ਕਰੋ ਇਹਦੀ।
ਉਹ ਪੂਣੀ ਕਿਉਂ ਨਹੀਂ ਹੁੰਦੀ ਇਹਦੀ ਕਾਸ਼?
ਪੌਣ
ਦੇਖ ਲਈ, ਮੇਰੇ ਲਈ ਹੈਗਾ ਬਈ, ਬੰਨ ਲਈ ਫਿਰ।
ਮੈਂ 20 ਗੇਲ ਬੰਨਿਆ।
ਨਹੀਂ, ਮੈਨੂੰ ਪਤਾ ਯਾਰ।
ਹੁਣ ਫਿਰ
ਸਿਆਉਣ ਵਾਲਾ ਹੈ ਨਹੀਂ।
4 ਮੀਟਰ ਦਾ ਪਰਨਾ।
ਤੇਰੇ ਲਈ ਸਿਆਉਣ ਵਾਲਾ ਹੈਗਾ?
ਨਾ, 4 ਮੀਟਰ ਦਾ ਪਰਨਾ ਫੁੱਲ ਸਾਈਜ਼ ਇਹਦਾ।
ਸਿਆਉਣ ਵਾਲੀ ਆ ਉਹ।
ਹਾਂ।
ਉਹ ਕਿੱਥੇ ਆ?
ਉਹਦਾ ਪਤਾ ਨਹੀਂ।
ਲੈ ਪਤਾ ਨਹੀਂ, ਮਾੜਾ ਜਿਹਾ ਦੇਖ।
ਚਲੋ ਅੰਦਰ।
ਇੱਥੇ ਬੰਨ ਲਓ।
ਐਡਾ ਲੰਬਾ ਨਹੀਂ ਬਲੌਗ ਚਲਾਈਦਾ ਹੁੰਦਾ।
ਲੋ ਜੀ, ਗੱਡੀਆਂ ਆਉਣ ਲੱਗ ਗਈਆਂ। ਆਪਾਂ ਆ ਗਏ ਸੀਗੇ ਮੋਟਰਸਾਈਕਲ ਤੇ। ਆਪਾਂ ਨੂੰ ਸਾਡੇ ਵਾਲੀ ਗੱਡੀ ਦੀ ਚਾਬੀ ਨਹੀਂ ਲੱਭੀ ਕਿੱਥੇ ਆ, ਇਸ ਕਰਕੇ ਆਕਾਸ਼ ਤੇ ਮੈਨੂੰ ਦੱਬਿਆ ਮੇਰੇ ਵਾਲਾ ਮੋਟਰਸਾਈਕਲ।
ਮੈਂ ਚਲਾਉਣੀ ਸੀ ਯਾਰ, ਮੈਨੂੰ ਫੜਾਈ ਹੋਣੀ ਤੈਂ।
ਉਹ ਦਵਾਂਗੇ ਤੈਨੂੰ, ਗੇੜਾ ਦਵਾਂਗੇ, ਕਿੱਡੀ ਕੁ ਗੱਲ ਆ।
ਜਾ ਕੇ ਕੱਢੀ ਚਾਬੀ ਕੱਢੀ।
ਐ ਮੋਹਿਤ ਹੋਰ। ਮਹਾਰਾਜ ਦੀ ਸਵਾਰੀ ਆਉਣ ਵਾਲੀ ਆ ਦੋਸਤੋ।
ਆਈ ਨਹੀਂ ਹਲੇ ਸਵਾਰੀ ਮਹਾਰਾਜ ਦੀ?
ਨਾ।
ਇੱਧਰੋਂ ਆ ਗਈ।
ਇੱਧਰੋਂ।
ਓਏ ਫੇਰ ਸਾਡੀ ਚੱਲਦੀ ਨਹੀਂ ਨਾ, ਲੋਕ ਖੋਲ ਕੇ।
ਲੋ ਦੋਸਤੋ, ਮਹਾਰਾਜ ਦੀ ਸਵਾਰੀ ਆ ਗਈ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਆਪਣੇ ਗ੍ਰਹਿ ਵਿਖੇ ਆਪਣਾ ਧਨ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਈ ਸਾਡਾ ਐਮਸੀ ਮਹੱਲੇ ਦਾ ਲਾਲੀ ਐਮਸੀ।
ਦੇਖ ਵੀ ਇੱਧਰ ਵੀਡੀਓ ਕਰਾ। ਉਹ
ਲੈ ਤੁਹਾਡੀ ਫੋਟੋ ਖਿੱਚੀ ਆ ਤੁਹਾਡੀ, ਲੈ ਸਿੱਧੇ ਬੈਠੋ। ਖਿੱਚਦੀ ਬਾਬਾ ਜੀ ਪੇਟ ਪੂਜਾ।
ਇੱਕ ਗੁਲਾਬ ਜਾਮਨ ਦੀ ਰਹਿ ਗਈ ਸੀ, ਉਹ ਬਣੀ ਨਹੀਂ।
ਇੱਕ ਗੁਲਾਬ ਜਾਮਨ ਦੀ ਰਹਿ ਗਈ। ਹਾਂਜੀ ਦੋਸਤੋ, ਜੇ ਤੁਹਾਨੂੰ ਸਾਡਾ ਅੱਜ ਦਾ ਵਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਓ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨੀਚੇ ਦਿੱਤੀ ਹੋਈ ਘੰਟੀ ਨੂੰ ਜ਼ਰੂਰ ਦਬਾ ਲਿਓ। ਓਕੇ ਬਾਏ, ਮਿਲਦੇ ਆ ਤੁਹਾਨੂੰ ਨੈਕਸਟ ਵਲੌਗ।